ਲਓ ਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਤੇ ਹਰ ਰੋਜ਼ ਦੀ ਤਰ੍ਹਾਂ ਫੇਰ ਆਪਾਂ ਜੀ ਪਹੁੰਚ ਚੁੱਕੇ ਹਾਂ ਜੀ ਕੋਟਕਪੂਰਾ ਮੰਡੀ ਦੇ ਵਿੱਚ ਤੂੜੀ ਦੀ ਬੋਲੀ ਤੇ। ਤੇ ਦੀਵਾਲੀ ਦਾ ਦਿਨ ਆ ਬਾਈ ਜੀ ਅੱਜ, ਤੇ ਅੱਜ ਤੂੜੀ ਦੀਆਂ ਟਰਾਲੀਆਂ ਆਈਆਂ ਜੀ ਪੰਜ। ਤਰੀਕ ਅੱਜ ਹੈਗੀ ਜੀ ਵੀਹ ਅਕਤੂਬਰ ਦੋ ਹਜ਼ਾਰ ਪੱਚੀ, ਜਗ੍ਹਾ ਹੈਗੀ ਜੀ ਕੋਟਕਪੂਰਾ ਮੰਡੀ। ਸਮਾਂ ਜਿਹੜਾ ਸਵੇਰ ਦਾ ਜੀ ਸੱਤ ਵੱਜ ਕੇ ਵੀਹ ਮਿੰਟ ਹੋ ਗਏ ਜੀ, ਤੇ ਆਪਾਂ ਕੱਲ ਤੋਂ ਸਾਢੇ ਸੱਤ ਵਜੇ ਬਾਈ ਬੋਲੀ ਕਰ ਦੇਣੀ ਹੈ ਕੋਟਕਪੂਰਾ ਮੰਡੀ ਦੇ ਵਿੱਚ। ਤੇ ਪਹਿਲੀ ਟਰਾਲੀ ਤੋਂ ਬੋਲੀ ਸ਼ੁਰੂ ਹੋ ਗਈ ਹੈ, ਦੇਖਦੇ ਹਾਂ ਅੱਜ ਤੂੜੀ ਕਿੱਥੋਂ ਤੱਕ ਜਾਂਦੀ ਹੈ।
ਅੰਦਰ ਦੀ ਤੂੜੀ ਬੋਲੋ ਬਾਈ।
ਲਓ ਜੀ,
ਤਿੰਨ ਸੌ ਪੰਜ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਤਿੰਨ ਸੌ ਪਚਾਸੀ, ਤਿੰਨ ਸੌ ਪਚਾਸੀ ਬੋਲਾਂ ਬਾਈ ਜੀ ਨਾ, ਤਿੰਨ ਸੌ ਪਚਾਸੀ ਰੁਪਏ ਬਾਈ ਜੀ।
ਲਓ ਜੀ, ਪਹਿਲੀ ਟਰਾਲੀ ਲੱਗੀ ਤਿੰਨ ਸੌ ਤੇ ਪਚਾਸੀ ਰੁਪਏ ਲੱਗ ਗਈ ਹੈ ਕੋਟਕਪੂਰਾ ਮੰਡੀ ਦੇ ਵਿੱਚ। ਪਹਿਲੀ ਟਰਾਲੀ ਦੀ ਬੋਲੀ ਹੋ ਚੁੱਕੀ, ਅੰਦਰ ਦੀ ਤੂੜੀ ਸੀ ਤੇ ਤਿੰਨ ਸੌ ਤੇ ਪਚਾਸੀ ਰੁਪਏ। ਦੂਸਰੀ ਟਰਾਲੀ ਦੇਖਦੇ ਹਾਂ ਜੀ ਕਿੱਥੋਂ ਤੱਕ ਜਾਂਦੀ ਹੈ, ਤਿੰਨ ਸੌ ਤੇ ਪਚਾਸੀ ਰੁਪਏ ਲੱਗੀ ਜੀ ਪਹਿਲੀ ਟਰਾਲੀ। ਤੇ ਕਰ ਦਿਓ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜੀ। ਲਓ ਜੀ,
ਹੈਲੋ,
ਹਾਂ, ਐਂ ਲੈ ਕੇ ਜਾ, ਉਹਨੂੰ ਕਰ ਲੈ ਜਾ।
ਆ ਫੇਰ ਨਾ ਲਵਾਓ ਵੀ, ਫੇਰ ਕਾਹਦੀ ਬੋਲੀ ਫਿਰ ਲਾਓ ਨਾ ਫਿਰ।
ਫਿਰ ਤੂੰ ਫੇਰ ਟਰਾਲੀ, ਇੱਕ ਮਿੰਟ ਸੁਣ, ਫੇਰ ਟਰਾਲੀ ਇੱਥੇ ਲਵੇ ਨਾ, ਕਿਉਂ ਬਈ ਕੋਈ ਲਵੇ ਨਾ, ਫਿਰ ਟਰਾਲੀ ਫਿਰ ਮੈਂ ਤੁਹਾਨੂੰ ਦੱਸ ਦਿੰਦਾ।
ਮੈਂ ਕੱਲ ਵੀ ਇਹੀ ਵੀਡੀਓ ਦੇਖੀ ਸੀਗੀ। ਲੈ ਲਾਓ ਹੀ ਨਾ, ਹਾਂ ਲਾਓ ਹੀ ਨਾ ਫਿਰ। ਲਾਉਣੀ ਕਾਹਦੀ ਹੈ ਫਿਰ?
ਹਾਂ ਹਾਂ,
ਲਵੇ ਨਾ ਫਿਰ ਮੈਂ ਆਣਾ ਵੀ ਸਾਰਿਆਂ ਦੀਆਂ ਚਾਰ ਸੌ। ਮੈਂ ਕੱਲ ਵੀ ਵੀਡੀਓ ਵੇਖੀ ਆ, ਕੱਲ ਵੀ ਇਹੀ ਹੋਇਆ।
ਇਹ ਛੱਡ ਦੂਗਾ, ਦੂਜਾ ਲੈ ਗਿਆ, ਫਿਰ ਮੁੜ ਕੇ ਨਾ ਗਿਆ ਜੋ।
ਹਾਂ
ਐਵੇਂ ਬੋਲੋ ਬਾਈ।
ਫਿਰ ਤਾਂ ਵੀ ਕਹੂਗਾ ਮੇਰੀ ਚਾਰ ਸੌ ਜਾਵੇ, ਉਹ ਵੀ ਕਹੂਗਾ ਚਾਰ ਸੌ ਜਾਵੇ, ਕਿਉਂ ਫਰਕ ਪਾਉਣੇ ਤੁਸੀਂ?
ਹਾਂ ਬੋਲੋ ਜੀ।
ਜਿਹੜੀ ਬੋਲੀ ਹੋਵੇ।
ਅੰਦਰ ਦੀ ਤਿੰਨ ਸੌ ਰੁਪਿਆ, ਪੱਚੀ, ਤੀਹ ਰੁਪਏ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ, ਚਾਰ ਸੌ ਬੋਲਾਂਗੇ ਨਾ ਬਾਈ ਜੀ। ਚਾਰ ਸੌ ਰੁਪਏ ਕਿੱਧਰ ਗਿਆ?
ਲਓ ਜੀ, ਦੂਜੀ ਟਰਾਲੀ ਹੋਈ ਹੈ ਚਾਰ ਸੌ ਰੁਪਏ ਲੱਗੀ ਜੀ। ਕੱਲ੍ਹ ਵੀ ਟਰਾਲੀ ਬਾਈ ਜੀ ਹੋਈ ਸੀ, ਉਸੇ ਲਈ ਇਹ ਅੱਜ ਤੂੰ ਤੂੰ ਮੈਂ ਮੈਂ ਹੋਈ ਹੈ ਜੀ। ਜਿਹੜੀ ਕੱਲ੍ਹ ਬੋਲੀ ਲੱਗੀ ਸੀ ਤੇ ਬਾਈ ਕਹਿੰਦਾ ਨਹੀਂ ਵੇਚਣੀ ਸੀ, ਉਸ ਤੋਂ ਬਾਅਦ ਜਿਹੜਾ ਇਹਨਾਂ ਦਾ ਕੋਈ ਮਸਲਾ ਹੋਇਆ ਸੀਗਾ ਤੇ ਅੱਜ ਫਿਰ ਇਹ ਚਾਰ ਸੌ ਰੁਪਇਆ ਲੱਗ ਗਈ ਜੀ ਦੂਜੀ ਟਰਾਲੀ। ਤੇ ਤੀਜੀ ਟਰਾਲੀ ਦੇਖਦੇ ਹਾਂ ਜੀ ਕਿੱਥੋਂ ਤੱਕ ਜਾਂਦੀ ਹੈ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਜੀ। ਤੇ ਕਿੱਥੋਂ ਕਿੱਥੋਂ ਆਪਣੀ ਵੀਡੀਓ ਦੇਖ ਰਹੇ ਆ ਇਹ ਵੀ ਜ਼ਰੂਰ ਦੱਸਿਆ ਕਰੋ।
ਕੀ ਆ ਬਈ?
ਉਹ ਬਾਈ ਕਿਹੜਾ ਟੱਲੀ ਵਾਲਾ ਵੀਰੇ?
ਉਹ ਕਮਲ ਜਾਣਾ ਮਾਰ ਓਏ ਵਿੱਚ ਤੂੰ, ਹੈਂ ਇਹਨੂੰ ਕਮਲ ਜਾਣਾ ਮਾਰ ਯਾਰ ਵਿੱਚ।
ਅੰਦਰ ਦੀ ਤੂੜੀ ਬੋਲੋ ਬਈ। ਬਈ ਯਾਰ ਰੌਲਾ ਨਾ ਪਾਇਆ ਕਰ ਤੂੰ, ਦਿਮਾਗ ਤਾਂ ਮੇਰੇ ਤੂੰ ਖਰਾਬ
ਹਾਂ
ਕੋਈ ਨਹੀਂ ਕੋਈ।
ਕਰਤਾ ਅੱਜ। ਆ ਤਿੰਨ ਸੌ ਰੁਪਿਆ, ਤਿੰਨ ਸੌ, ਤਿੰਨ ਸੌ ਪੰਜ, ਦਸ, ਪੰਦਰਾਂ, ਸਾਢੇ ਤਿੰਨ ਸੌ ਯਾਰ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਤਿੰਨ ਸੌ ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ ਪੰਜ, ਚਾਰ ਸੌ ਪੰਜ ਬੋਲਣਾ ਕਿ ਨਹੀਂ? ਚਾਰ ਸੌ ਪੰਜ ਰੁਪਏ।
ਲਓ ਜੀ, ਤੀਜੀ ਟਰਾਲੀ ਲੱਗੀ ਜੀ, ਚਾਰ ਸੌ ਦੇ ਪੰਜ ਰੁਪਏ ਲੱਗ ਗਏ ਜੀ ਤੇ ਨਾਗ ਰਹਿ ਗਏ ਸਾਰੇ ਜੀ ਦੋ। ਤੇ ਅੱਜ ਜਿਹੜਾ ਰੇਟ ਹੈਗਾ ਜੀ ਸਾਢੇ ਤਿੰਨ ਸੌ ਤੋਂ ਲੈ ਕੇ ਚਾਰ ਸੌ ਦੇ ਵਿੱਚ ਵਿੱਚ ਪਹੁੰਚ ਚੁੱਕਿਆ ਅੱਜ ਕੋਟਕਪੂਰਾ ਮੰਡੀ ਦਾ। ਤੇ ਚੌਥੀ ਟਰਾਲੀ ਦੇਖਦੇ ਹਾਂ ਕਿੱਥੋਂ ਤੱਕ ਜਾਂਦੀ ਹੈ। ਲਓ ਜੀ, ਤਿੰਨ ਟਰਾਲੀਆਂ ਦੀ ਬੋਲੀ ਹੋ ਚੁੱਕੀ ਆ, ਚੌਥਾ ਨਾਗ ਦੇਖਦੇ ਹਾਂ ਜੀ। ਇਹ ਵੀ ਤੂੜੀ ਸਾਫ਼ ਲੱਗਦੀ ਆ।
ਅੱਜ ਤਾਂ ਅੰਦਰ ਦੀ ਆ, ਊਂ ਰੰਗ ਬੜਾ ਮੋੜ ਮੇਰਾ ਹੋਊ।
ਹਾਂ, ਜਮਾ ਚਿੱਟੀ ਆ ਬਾਈ, ਬਰਫ ਵਰਗੀ ਹੈਗੀ। ਇਹ ਹੈਗਾ ਮਾੜਾ ਮਾੜਾ,
ਬੜਾ ਮੋੜ ਊਂ ਰੰਗ ਹੈਗਾ।
ਹਾਂ ਮਾੜਾ ਮਾੜਾ ਹੈਗਾ ਬਾਈ।
ਉਹਦੇ ਨਾਲ ਫਰਕ ਆ।
ਸਾਈਡ ਸਾਈਡ ਹੋ ਜਾ।
ਆਪਣੇ ਅੰਦਰ ਦੀ ਤੂੜੀ ਬੋਲੋ ਜੀ।
ਅੰਦਰ ਦੀ ਅੱਜ ਆਏ ਕਿੱਲੇ ਰੰਗ ਨਹੀਂ ਮੜਾ
ਤਿੰਨ ਸੌ ਰੁਪਿਆ, ਤਿੰਨ ਸੌ, ਤਿੰਨ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਤਿੰਨ ਸੌ ਪੈਂਹਠ, ਤਿੰਨ ਸੌ ਪੈਂਹਠ ਬੋਲਣਾ ਕਿ ਨਹੀਂ? ਤਿੰਨ ਸੌ ਪੈਂਹਠ ਰੁਪਏ ਬਾਈ।
ਲਓ ਜੀ, ਇਹ ਲੱਗੀ ਤਿੰਨ ਸੌ ਦੇ ਪੈਂਹਠ ਰੁਪਏ ਲੱਗ ਗਈ ਬਾਈ ਜੀ ਚੌਥੀ ਟਰਾਲੀ ਤੇ ਨਾਗ ਰਹਿ ਗਿਆ ਇੱਕ ਜੀ। ਤੇ ਬਾਈ ਇਹ ਕਹਿੰਦਾ ਤੂੜੀ ਦਾ ਜਿਹੜਾ ਵਜਨ ਹੁੰਦਾ ਉਹ ਕੁਆਂਟਲ ਦੇ ਹਿਸਾਬ ਨਾਲ ਹੁੰਦਾ। ਕਈਆਂ ਵੀਰਾਂ ਦੇ ਮੈਸੇਜ ਆਉਂਦੇ ਆ ਵੀ ਬਾਈ ਇਹ ਮਣ ਦੇ ਹਿਸਾਬ ਨਾਲ ਹੁੰਦੀ ਹੈ ਜਾਂ ਕਿਵੇਂ ਹੁੰਦੀ ਹੈ। ਇਹ ਜਿਹੜਾ ਰੇਟ ਹੁੰਦਾ ਜੀ ਇਹ ਕੁਆਂਟਲ ਦੇ ਹਿਸਾਬ ਨਾਲ ਹੁੰਦਾ। ਜਿਵੇਂ ਤਿੰਨ ਸੌ ਪੈਂਹਠ ਰੁਪਏ ਲੱਗੀ, ਤਿੰਨ ਸੌ ਪੈਂਹਠ ਰੁਪਏ ਕੁਆਂਟਲ ਆਈ ਇਹ। ਤੇ ਲਓ ਜੀ, ਲਾਸਟ ਨਾਗ ਰਹਿ ਗਿਆ। ਤੇ ਕਰ ਦਿਓ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜੀ। ਲਓ ਜੀ।
ਸਾਢੇ ਤਿੰਨ ਸੌ।